ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਤੇ ਅਜ ਦੀ ਵੀਡੀਓ ਸਾਡੀ ਆ ਗਈ ਹੈ ਜੀ ਨਵੀਂ, ਸਾਰੇ ਜਣੇ ਜ਼ਰੂਰ ਲਾਈਕ ਤੇ ਸ਼ੇਅਰ ਕਰਿਓ। ਵੀਡੀਓ ਜੀ ਆਪਣੀ ਪਲਾਂਟਰ ਤੇ। ਅੱਜ ਆਪਾਂ ਦਿਨ ਸ਼ੁੱਕਰਵਾਰ, ਅੱਜ ਮਹੂਰਤ ਕਰਤਾ ਜੀ, ਆਪਾਂ ਪਲਾਂਟਰ ਚਲਾਤਾ ਪਿੰਡ ਆਪਣੇ। ਇਹ ਜ਼ਮੀਨ ਯਾਨੀ ਇਹ 'ਚ ਕਣਕ ਨਹੀਂ ਬੀਜੀ ਗਈ ਸੀ, 14 ਕਿੱਲਿਆਂ ਦੇ ਵਿੱਚ ਨਾ ਬੋਰ ਟੁੱਟ ਗਿਆ ਸੀਗਾ। ਉਹ ਦੇਖੋ ਸਾਹਮਣੇ, ਹੁਣ ਉਹਨਾਂ ਨੇ ਬੋਰ ਨਵਾਂ ਕਰਾਇਆ ਤੇ ਇਹਦੇ 'ਚ ਮੱਕਾ ਬੀਜ ਰਹੇ ਆ ਜੀ। ਤੇ ਆਪਾਂ ਬੀਜਿਆ ਜੀ ਇਹਦੇ ਵਿੱਚ 2 ਕਿੱਲੇ ਮੱਕਾ ਤੇ ਪਰ ਕਿੱਲਾ ਬੀਜ ਪਾਇਆ ਜੀ 8 ਕਿੱਲੋ, ਪੂਰਾ ਐਨ ਤੋਲ ਕੇ 8 ਕਿੱਲੋ ਬੀਜ ਪਾਇਆ ਇਹਨਾਂ ਨੇ। ਤੇ ਆਹ ਬਚਿਆ ਜੀ, ਚਾਰ ਪੈਕਟਾਂ ਚੋਂ 2 ਕਿੱਲੇ ਥਾਂ ਕੇਰਤਾ ਤੇ ਇੰਨਾ ਬੀਜ ਬਚਿਆ ਬਸ, ਮਸਾਂ ਅੱਧਾ ਕਿੱਲੋ ਬੀਜ ਹੋਊਗਾ। ਇਹ ਥੋੜ੍ਹੀ ਨਾ ਜ਼ਮੀਨ ਆ ਜੀ ਬਹੁਤ ਡਾਕਰ, ਪੱਕੀ ਜ਼ਮੀਨ ਕਹਿ ਦਿੰਦੇ ਜਿਹਨੂੰ। ਖੇੜਾਂ ਵੀ ਸਹੀ ਬਣੀਆਂ, ਦੇਖੋ ਪੂਰੀਆਂ ਵਧੀਆ, ਕਿਉਂਕਿ ਆਪਾਂ ਤੇ ਇਹਨੂੰ ਪਹਿਲੀ ਵਾਰ ਚਲਾਇਆ ਸੀ ਪਲਾਂਟਰ ਨੂੰ ਵੀ, ਤੇ ਵਧੀਆ ਐਕਸਪੀਰੀਅੰਸ ਰਿਹਾ। ਜਿੱਥੇ ਤੇ ਚੰਗੀ ਤਰ੍ਹਾਂ ਹਲ ਹੁਲ ਲੱਗੇ, ਚੰਗੀ ਵਗੀ ਪੈਲੀ ਆ, ਉੱਥੇ ਤੇ ਆਹ ਦੇਖੋ ਸਫਾਈ। ਤੇ ਜਿੱਥੇ ਮਾੜੀ ਜਿਹੀ ਘੱਟ ਵਗੀ ਜਾਂ ਰੋਟਾਵੇਟਰ ਘੱਟ ਵੱਜਾ, ਬਾਕੀ ਲਤਾੜ ਬਹੁਤ ਹੋਈ ਆ। ਹਾਂ, ਜੰਮ ਗਈ ਪੈਲੀ। ਆਂਢੀ ਗੁਆਂਢੀ ਵੀ ਦੇਖਣ ਆਏ ਆ ਲਾਗੇ ਲਾਗੇ ਸਾਰੇ, ਕਹਿੰਦੇ ਬਹੁਤ ਵਧੀਆ ਕੰਮ ਹੈ। ਤੇ ਸਾਡੀ ਵੀਡੀਓ ਨੂੰ ਜ਼ਰੂਰ ਸਾਰੇ ਜਣੇ ਲਾਈਕ ਕਰਿਓ, ਸ਼ੇਅਰ ਕਰਿਓ। ਤੇ ਜਿੰਨੇ ਮੈਂ ਸਕਰੀਨ ਤੇ ਨੰਬਰ ਚਲਾ ਦੂੰਗਾ, ਜਿਹਨੇ ਮੱਕਾ ਤੇ ਮੂੰਗੀ ਬਿਜਾਉਣਾ ਹੋਵੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੇ। Khakh Farm Behbalpur. ਨੰਬਰ ਮੈਂ ਉੱਤੇ ਸਕਰੀਨ ਤੇ ਚਲਾ ਦੂੰਗਾ ਜੀ, ਆਪਣਾ ਨਾਮ ਤੇ ਜ਼ਰੂਰ ਸੰਪਰਕ ਕਰੋ ਆਪਣੇ ਦੇ ਨਾਲ। ਬਹੁਤ ਵਧੀਆ 8 ਕਿੱਲੋ ਬੀਜ ਪਾਇਆ ਜੀ, 8 ਹੀ ਕਿੱਲੋ ਬੀਜ ਪਾਉਂਦੇ ਆ ਤੇ ਪੂਰਾ ਮਸ਼ੀਨ ਨੇ 8 ਕਿੱਲੋ ਬੀਜ ਪਾਇਆ। ਹਾਂ, ਮੈਨੂੰ ਬੜੇ ਬੰਦਿਆਂ ਨੇ ਡਰਾਇਆ ਸੀ, ਕਹਿੰਦੇ ਕਿ ਕੰਮ ਕਾਮਯਾਬ ਨਹੀਂ ਹੋਣਾ, ਪੈਸੇ ਲੱਗ ਗਏ, ਪਰ ਨਹੀਂ, ਕਾਮਯਾਬ ਹੈ ਅੱਜ ਕੰਮ। ਇਹ ਤੇ ਪੈਲੀ ਥੋੜ੍ਹੀ ਵਗੀ ਘੱਟ ਸੀ, ਤਾਂ ਕਰਕੇ ਦਿੱਕਤ ਆ ਗਈ। ਨਹੀਂ ਜੇ ਵਗੀ ਵੁਗੀ ਚੰਗੀ ਡੂੰਘੀ ਹੁੰਦੀ, ਜਿਵੇਂ ਤੋਤੇ ਹਲ ਮਾਰ ਕੇ ਉੱਥੇ ਰੋਟਾਵੇਟਰ ਦੋ ਵਾਰਾਂ ਵੱਜਾ ਹੁੰਦਾ ਤੇ ਥੋੜ੍ਹਾ ਬਹਿੰਦਾ ਜਾਂਦਾ ਤੇ ਵੱਟ ਵਧੀਆ ਬਣਦੀ ਜਾਣੀ ਸੀ, ਪੂਰਾ ਵਧੀਆ। ਸਾਰਿਆਂ ਨੇ ਜਿਹੜੇ ਆਂਢੀ ਗੁਆਂਢੀ ਸੱਜਣ ਆਏ ਸੀ, ਉਹਨਾਂ ਨੇ ਆਖਿਆ ਜੀ ਬਹੁਤ ਵਧੀਆ। ਤੇ ਕਰਿਓ ਜੀ ਸਾਡੇ ਨਾਲ ਸੰਪਰਕ, ਜਿੰਨੇ ਵੀ ਮੱਕੀ ਤੇ ਮੂੰਗੀ ਜਾਂ ਕੁਛ ਮਟਰ, ਕੋਈ ਵੀ ਫਸਲ ਕਰਾਉਣੀ ਹੋਵੇ ਬੈੱਡ ਤੇ, ਤੇ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਤੇ ਸਾਡੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਵਾਸਤੇ।